ਮੈਂ ਸਾਰੇ ਵੇਖਣ ਤੇ ਆਹ ਕਿੱਡੇ ਆਰਾਮ ਨਾਲ ਪਈ ਮਹਾਰਾਣੀ ਇੱਥੇ। ਨੀ ਮਨਪ੍ਰੀਤ, ਨੀ ਮਨਪ੍ਰੀਤ, ਤੂੰ ਕਿੱਡੇ ਆਰਾਮ ਨਾਲ ਪਈ ਆ? ਕੰਮ ਸਾਰਾ ਕਰਨ ਵਾਲਾ ਪਿਆ ਬਾਹਰ।
ਮੰਮੀ ਜੀ, ਮੇਰੀ ਤਬੀਅਤ ਨਹੀਂ ਠੀਕ, ਮੈਂ ਤਾਂ ਲੰਮੇ ਪਈ, ਠੀਕ ਨਹੀਂ।
ਨੀ ਤੇਰੀ ਤਬੀਅਤ ਨੂੰ ਮੈਂ ਕੀ ਆਖਾਂ, ਤੇਰੀ ਤਬੀਅਤ ਤਾਂ ਰੋਜ਼ ਹੀ ਖਰਾਬ ਰਹਿੰਦੀ ਆ। ਕਦੀ ਤੇਰਾ ਸਿਰ ਦਰਦ, ਕਦੀ ਤੇਰੀਆਂ ਲੱਤਾਂ ਦਰਦ ਤੇ ਕਦੀ ਪੇਟ ਦਰਦ। ਕਦੀ ਤੂੰ ਕਿਹਾ ਮੈਂ ਠੀਕ ਆ? ਸਾਰਾ ਦਿਨ ਤੇਰੇ ਕੋਲ ਇਹੋ ਕੁਛ ਹੁੰਦਾ ਵਾ। ਕੰਮ ਕਰਨ ਦੀ ਮਾਰੀ ਆਣ ਕੇ ਬਹਾਨੇ ਬਣਾ ਕੇ ਪੈ ਜਾਨੀ ਆ।
ਮੰਮੀ ਜੀ, ਮੈਂ ਦਵਾਈ ਖਾਧੀ ਤੇ ਮੈਂ ਤਾਂ ਕਰਕੇ ਲੰਮੇ ਪਈ, ਮੈਂ ਕਿਹਾ 2 ਮਿੰਟ ਰੈਸਟ ਕਰ ਲਾਂ।
ਮੇਰੀ ਸੁਣ ਲੈ ਗੱਲ, ਬਹਾਨਾ ਬੁਨਾ ਤੇਰਾ ਕੋਈ ਨਹੀਂ ਚੱਲਣਾ ਤੇ ਨਾ ਮੈਂ ਕੋਈ ਕੰਮ ਕਰਨਾ ਈ। ਉੱਠ ਕੇ ਤੇ ਬੰਦਿਆਂ ਵਾਂਗੂ ਕੰਮ ਕਰ ਲੈ ਆਪਣਾ ਸਾਰਾ ਜਾ ਕੇ। ਕਿੱਡਾ ਪਖੰਡ ਬਣਾਇਆ ਤੂੰ ਸਾਰਾ ਦਿਨ।
ਚਲੋ ਕੰਮ ਕਰ।
ਓਏ ਫੈਪੀ, ਤੂੰ ਕਿਹਨੂੰ ਉਡੀਕਣ ਡਿਆ ਵਾ? ਤੈਨੂੰ ਰੋਟੀ ਰਾਟੀ ਨਹੀਂ ਮਿਲਣੀ। ਉਹ ਮਹਾਰਾਣੀ ਨਾ ਅਰਮਾਨ ਨਾਲ ਅੰਦਰ ਸੁੱਤੀ ਆ, ਕਹਿੰਦੀ ਮੇਰੇ ਪੀੜ ਹੋਣ ਡਈ ਆ ਤੇ ਮੈਂ ਰੋੜ ਗੋਲੀ ਖਾਧੀ ਆ, ਫਰਕ ਪਊਗਾ ਤੇ ਫੇਰ ਉੱਠੂੰਗੀ।
ਚੱਲ ਤੁਸੀਂ ਪਕਾ ਦਿਓ ਦੋ ਫੁਲਕੇ, ਮੈਂ ਤੇ ਡਿਊਟੀ ਤੇ ਜਾਵਾਂ।
ਮੈਂ ਪਕਾ ਕੇ ਦੇਵਾਂ ਤੈਨੂੰ ਰੋਟੀ? ਕਿੱਡੀ ਛੇਤੀ ਕਹਿੰਦਾ ਤੁਸੀਂ ਪਕਾ ਦਿਓ ਰੋਟੀ। ਮੈਂ ਨਹੀਂ ਪਕਾ ਕੇ ਦੇਣੀ, ਜਾ ਕੇ ਤੈਨੂੰ ਉਠਾ ਮਹਾਰਾਣੀ ਨੂੰ। ਪਹਿਲਾਂ ਉਹਨੂੰ ਸਿਰ ਤੇ ਚੜਾਇਆ ਪੁੱਛ ਪੁੱਛ ਕਰਕੇ, ਹੁਣ ਤੁਸੀਂ ਰੋਟੀਆਂ ਪਕਾ ਕੇ ਦਿਓ। ਬਥੇਰਾ ਚਿਰ ਪਕਾ ਕੇ ਦਿੱਤੀਆਂ ਤੁਹਾਨੂੰ, ਜਾ ਕੇ ਉਹਨਾਂ ਦੀਆਂ ਪੱਕੀਆਂ ਖਾਓ।
ਕੀ ਕਰਾਂ ਮੈਂ ਇਸ ਜਨਾਨੀ ਦਾ ਯਾਰ, ਜਾ ਕੇ ਪੁੱਛਦਾ ਇਹਨੂੰ ਕੀ ਇਹਦਾ ਡਰਾਮਾ। ਮਨਪ੍ਰੀਤ, ਕੀ ਤੇਰੇ ਰੋਜ਼ ਦਿਹਾੜੀ ਦੇ ਨਖਰੇ ਜੇ ਆ? ਕੱਲ ਤੈਨੂੰ ਹਜੇ ਦਵਾਈ ਲਿਆ ਕੇ ਦਿੱਤੀ ਮੈਂ, ਤੇ ਅੱਜ ਫੇਰ ਤੇਰਾ ਉਹੀ ਡਰਾਮਾ ਸ਼ੁਰੂ ਹੋ ਗਿਆ ਕਿ ਮੈਂ ਬਿਮਾਰ ਆ।
ਮੇਰੀ ਨਾ ਸੱਚੀ ਬੜੀ ਦਰਦ ਹੋਣ ਡਈ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ। ਚੱਲ ਤੁਸੀਂ ਬਹੋ, ਮੈਂ ਤੁਹਾਨੂੰ ਰੋਟੀ ਬਣਾ ਦਿੰਨੀ ਆ।
ਹੁਣ ਨਹੀਂ ਮੇਰੇ ਕੋਲ ਹੈਗਾ ਰੋਟੀ ਖਾਣ ਦਾ ਟਾਈਮ ਟੂਮ, ਕੋਈ ਨਹੀਂ ਮੈਂ ਬਾਹਰੋਂ ਖਾ ਲੂੰਗਾ ਜਾ ਕੇ, ਕਰ ਤੂੰ ਰੈਸਟ ਜਾ ਕੇ।
ਬਣਾ ਦਿੰਨੀ, 2 ਮਿੰਟ ਲੱਗਣੇ ਆ ਰੋਟੀ ਨੂੰ।
ਕੋਈ ਨਹੀਂ।
ਹਾਏ ਹਾਏ, ਭਾਜੀ ਇੰਨਾ ਕਿਉਂ ਬੋਲਣ ਡਿਆ ਦੀਦੀ ਨੂੰ? ਕੀ ਗੱਲ ਹੋ ਗਈ ਹੈ? ਦੀਦੀ, ਕਿੰਨਾ ਭਾਜੀ ਬੋਲ ਕੇ ਗਏ ਆ ਤੁਹਾਨੂੰ?
ਰਾਜ,
ਕੀ ਤੁਸੀਂ ਤਰਲੇ ਕੱਢਣ ਡਏ ਜੇ? ਤੁਸੀਂ ਉਹਨਾਂ ਨੂੰ ਸਿੱਧਾ ਕਹਿ ਦਿਓ ਮੈਂ ਬਿਮਾਰ ਆ, ਮੇਰੇ ਤੋਂ ਨਹੀਂ ਰੋਟੀ ਬਣੀ। ਤੁਸੀਂ ਅੱਗੋਂ ਕੋਈ ਜਵਾਬ ਹੀ ਨਹੀਂ ਦਿੱਤਾ। ਕਿਉਂ ਚੁੱਪ ਰਹਿੰਦੇ ਜੇ ਤੁਸੀਂ?
ਰਾਜ, ਨਾ ਮੈਂ ਗੜੀ ਕਦੀ ਮੰਮੀ ਦੇ ਬੋਲੀ ਆ ਤੇ ਨਾ ਹੀ ਮੈਂ ਗਾੜੀ ਕਦੀ ਇਹਨਾਂ ਦੇ ਬੋਲੀ ਆ। ਮੇਰੇ ਕੋਲ ਹਿੰਮਤ ਨਹੀਂ ਨਾ ਪੈਂਦੀ ਬੋਲਣ ਦੀ, ਤਾਂ ਕਰਕੇ ਮੈਂ ਚੁੱਪ ਹੀ ਰਹਿਨੀ ਆ।
ਦੀਦੀ, ਇਹੋ ਗੱਲ ਤੇ ਮੈਨੂੰ ਸਮਝ ਨਹੀਂ ਲੱਗਦੀ, ਤੁਸੀਂ ਕਿਉਂ ਇੰਨਾ ਅਤਿਆਚਾਰ ਸਹਿੰਦੇ ਜੇ? ਤੁਹਾਨੂੰ ਬੋਲਣਾ ਚਾਹੀਦਾ ਵਾ ਨਾ, ਐਦਾਂ ਤੇ ਇਹਨਾਂ ਦੀ ਹਿੰਮਤ ਦਿਨੋਂ ਦਿਨ ਵੱਧਦੀ ਜਾਂਦੀ ਆ।
ਰਾਜ, ਤੂੰ ਪੜ੍ਹੀ ਲਿਖੀ ਆ ਨਾ, ਤੂੰ ਆਪਣੇ ਪੈਰਾਂ ਤੇ ਸਟੈਂਡ ਆ, ਤੇ ਮੇਰੇ ਕੋਲ ਤੇ ਕੋਈ ਹੁਨਰ ਵੀ ਨਹੀਂ ਹੈਗਾ, ਤੇ ਮੈਂ ਤੇ ਘਰ ਦਾ ਕੰਮ ਹੀ ਕਰਨਾ ਵਾ, ਇਹੋ ਕੁਛ ਹੀ ਕਰਨਾ ਵਾ। ਨਾਲੇ ਨਾ ਮੇਰੇ ਤੇ ਪੇਕੇ ਵੀ ਮਾੜੇ ਆ, ਜਿਨ੍ਹਾਂ ਨੇ ਮੇਰੀ ਸਪੋਰਟ ਕਰਨੀ ਆ, ਉਹ ਵੀ ਨਹੀਂ ਕਰਨ ਜੋਗੇ ਹੈਗੇ।
ਦੀਦੀ, ਇਹ ਕਿੱਦਾਂ ਦੀ ਗੱਲ ਕਰਨ ਡਏ ਜੇ? ਕੀ ਨਹੀਂ ਹੁਨਰ ਹੈਗਾ ਤੁਹਾਡੇ ਤੋਂ? ਘਰ ਦਾ ਕੰਮ ਕੋਈ ਨੌਕਰੀ ਨਾਲੋਂ ਘੱਟ ਨਹੀਂ ਹੈਗਾ। ਤੇ ਨਾਲੇ ਪੇਕਿਆਂ ਦੀ ਗੱਲ ਕਰਨ ਡਏ ਜੇ, ਆਪਣੇ ਆਪ ਨੂੰ ਕਿਉਂ ਕੱਲਾ ਸਮਝਣ ਡਏ ਜੇ ਤੁਸੀਂ? ਮੈਂ ਜੋ ਤੁਹਾਡੀ ਛੋਟੀ ਭੈਣ ਤੁਹਾਡੇ ਨਾਲ ਖੜੀ ਆ।
ਜੇ ਤੁਸੀਂ ਮੇਰਾ ਸਾਥ ਦਿਓ ਨਾ, ਮੈਂ ਤੇ ਤੁਹਾਨੂੰ ਤੁਹਾਡਾ ਬਣਦਾ ਹੱਕ ਦਵਾ ਸਕਦੀ ਹਾਂ।
ਰਾਜ, ਤੂੰ ਮੈਨੂੰ ਕੀ ਆ ਮੇਰਾ ਹੱਕ ਦਵਾਉਣਾ ਵਾ? ਇਹ ਤੇ ਮੈਨੂੰ ਪੇਕੇ ਵੀ ਨਹੀਂ ਜਾਣ ਦਿੰਦੇ। ਇਹ ਤੇ ਮੈਨੂੰ ਸਾਲ ਸਾਲ, ਦੋ ਦੋ ਸਾਲ ਕੰਮ ਦਾ ਕਰਕੇ ਪੇਕੇ ਵੀ ਨਹੀਂ ਜਾਣ ਦਿੰਦੇ।
ਹੈਂ ਦੀਦੀ?
ਹਾਂ।
ਚੱਲ ਕੋਈ ਗੱਲ ਨਹੀਂ ਦੀਦੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਮੇਰੇ ਤੇ ਯਕੀਨ ਰੱਖੋ, ਸਾਰਾ ਕੁਝ ਠੀਕ ਹੋ ਜਾਊਗਾ। ਮੈਂ ਬਸ ਤੇ ਜਿੱਦਾਂ ਤੁਹਾਨੂੰ ਕਹਿਣਾ ਤੁਸੀਂ ਉਦਾਂ ਹੀ ਕਰਨਾ ਆ। ਤੇ ਮੈਂ ਹੁਣ ਨਾ ਲੇਟ ਹੋਣ ਡਈ ਆ, ਬਾਕੀ ਦੀ ਗੱਲ ਆਪਾਂ ਆਣ ਕੇ ਕਰਾਂਗੇ ਸ਼ਾਮ ਨੂੰ, ਠੀਕ ਹੈ?
ਠੀਕ ਠੀਕ।
ਨਹੀਂ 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 ਨਹੀਂ, ਮੈਂ ਇਹ ਕੰਮ ਨਹੀਂ ਕਰ ਸਕਦਾ। ਮੇਰਾ ਪੇਸ਼ਾ ਡਾਕਟਰੀ ਦਾ, ਨਾ ਕਿ ਇਹ ਕੰਮਾਂ ਦਾ। ਝੂਠ ਬੋਲਣਾ ਮੇਰਾ ਕੰਮ ਨਹੀਂ ਹੈਗਾ।
ਡਾਕਟਰ ਸਾਹਿਬ, ਕਿਸੇ ਦੇ ਭਲੇ ਵਾਸਤੇ ਕਹਿਣ ਡੇ, ਸਮਝਣ ਦੀ ਕੋਸ਼ਿਸ਼ ਕਰੋ, ਤੇ ਨਾਲੇ ਮੈਂ ਫ੍ਰੀ ਵਾਸਤੇ ਨਹੀਂ ਕਹਿਣ ਡਈ। ਆ ਵੇਖੋ ਪੈਸੇ।
ਇਹ ਕੀ ਹੈ?
ਹੁਣ ਤੇ ਕਰ ਸਕਦੇ ਜੇ ਨਾ ਕੰਮ ਮੇਰਾ?
ਇਹਨਾਂ ਕਰਕੇ ਤਾਂ ਬੜਾ ਕੁਝ ਕਰ ਸਕਦੇ ਆ ਆਪਾਂ।
ਮੈਨੂੰ ਪਤਾ ਹੈ।
ਕੋਈ ਗੱਲ ਨਹੀਂ, ਹੋ ਜੂ ਕੰਮ ਤੁਹਾਡਾ, ਤੁਸੀਂ ਟੈਨਸ਼ਨ ਨਾ ਲਓ।
ਚਲੋ ਠੀਕ ਆ ਡਾਕਟਰ ਸਾਹਿਬ।
ਹਾਂ, ਕੋਈ ਗੱਲ ਨਹੀਂ।
Okay, thank you. ਦੀਦੀ, ਇੱਧਰ ਆਓ ਛੇਤੀ। ਮੰਮੀ ਹੁਣੀ ਕਿੱਥੇ ਗਏ ਆ?
ਉਹ ਅੰਦਰ ਬੈਠੇ ਆ।
ਮੇਰੀ ਗੱਲ ਸੁਣੋ, ਹੁਣ ਪਤਾ ਕੀ ਕਰਨਾ ਜੇ ਤੁਸੀਂ? ਜਿੱਦਾਂ ਜਿੱਦਾਂ ਮੈਂ ਤੁਹਾਨੂੰ ਕਹੀ ਗਈ ਨਾ, ਉਦਾਂ ਉਦਾਂ ਕਰਨਾ ਜੇ।
ਰਾਜ, ਮੈਨੂੰ ਬੜਾ ਡਰ ਲੱਗਦਾ ਵਾ।
ਨਹੀਂ ਨਹੀਂ ਦੀਦੀ, ਮੈਂ ਤੁਹਾਡੇ ਨਾਲ ਆ, ਡਰਨਾ ਨਹੀਂ। ਤੁਸੀਂ ਪਤਾ ਕੀ ਕਰਨਾ, ਹੁਣ ਮੈਂ ਚੱਲੀ ਜੇ, ਤੇ ਹੁਣ ਤੁਸੀਂ ਸ਼ੁਰੂ ਕਰ ਲਿਓ।
ਮੰਮੀ,
ਹੂੰ।
ਐਰਕੀ ਕਿੰਨਾ ਰਾਸ਼ਨ ਆਇਆ ਆਪਣੇ ਘਰ ਦਾ ਤੇ ਤੁਸੀਂ ਕਹਿੰਦੇ ਹੋ ਕਿ ਫੇਰ ਖਤਮ ਹੋ ਗਿਆ, ਤੇ ਇੰਨਾ ਖਰਚਾ ਤੇ ਮੇਰਾ ਪਹਿਲਾਂ ਹੀ ਹੋ ਗਿਆ, ਤੇ ਇਸ ਤਰ੍ਹਾਂ ਬਾਰ-ਬਾਰ ਸੌਦਾ ਲਿਆਉਂਗਾ ਤੇ ਮੇਰੀ ਤੇ ਸਾਰੀ ਤਨਖਾਹ ਸੌਦੇ ਪੱਤੇ 'ਚ ਹੀ ਵੜ ਜਾਣੀ ਆ।
ਚੱਲ ਭਰਾਵਾ।
ਆ ਕੀ ਹੋਇਆ? ਰਸੋਈ 'ਚ ਹੋਇਆ ਆਵਾਜ਼ ਕੋਈ ਲੱਗਦਾ, ਵੇਖੋ ਕੀ ਹੋਇਆ।
ਹਾਏ ਹਾਏ ਹਾਏ।
ਹਾਂ, ਇਹਨੂੰ ਕੀ ਹੋਇਆ ਵਾ? ਨਹੀਂ, ਕੀ ਹੋਇਆ ਈ?
ਹਾਏ ਦੀਦੀ, ਕੀ ਹੋਇਆ ਜੇ? ਕਿੱਦਾਂ ਡਿੱਗ ਪਏ?
ਚੱਕਰ ਆ ਗਿਆ, ਚੱਕਰ ਆ ਗਿਆ।
ਤਾਂ ਉਠੋ। ਭਾਈ, ਤੁਸੀਂ ਕਿਹਨੂੰ ਡਿੱਗਣ ਡਏ ਜੇ? ਮੰਮੀ ਡਿੱਗਦੇ ਫਿਰ ਉੱਠਣਾ ਵਾ।
ਫੜ ਵੇ ਫੜ।
ਹੂੰ ਹੂੰ
ਜਿਆਦੀ ਸੱਟ ਤਾਂ ਨਹੀਂ ਲੱਗ ਗਈ ਕਿਤੇ ਭਾਜੀ ਦੀਦੀ ਦੇ?
ਮੈਨੂੰ ਤੁਰਿਆ ਨਹੀਂ ਜਾਣ ਡਿਆ।
ਭਾਜੀ, ਚੁੱਕ ਕੇ ਲੈ ਜਾਓ ਅੰਦਰ, ਨਹੀਂ ਤੁਰਿਆ ਜਾਂਦਾ ਤੇ।
ਹਾਏ ਮੰਮੀ, ਮੇਰੀ ਲੱਤ ਬੜੀ ਪੀੜ ਹੋਣ ਡਈ, ਗੋਡਾ ਬੜਾ ਪੀੜ ਹੋਣ ਡਿਆ। ਹਾਏ ਹਾਏ, ਪਤਾ ਨੀ ਚੱਕਰ ਆ ਗਿਆ।
ਤੂੰ ਡਿੱਗੀ ਕਿਸ ਤਰ੍ਹਾਂ? ਤੇ ਧਿਆਨ ਨਾਲ ਨੀ ਕੰਮ ਕੀਤਾ ਜਾਂਦਾ।
ਚੱਕਰ ਆ ਗਿਆ। ਮੈਨੂੰ ਲੰਮੇ ਪੈ ਲੈਣ ਦੋ।
ਆ ਪਾਣੀ ਪੀ ਲੈ ਪਹਿਲਾਂ, ਫਿਰ ਪੈ ਲੈ।
ਆ ਪਾਣੀ ਪੀਓ।
ਹਾਂ।
ਹਾਏ, ਲੱਤ ਬੜੀ ਪੀੜ ਹੋਣ ਡਈ ਆ।
ਚੱਲ ਤਾਂ ਕਾ ਪੈ ਜਾ ਲੰਮੇ।
ਹਾਏ ਮੰਮੀ, ਹਾਏ ਲੱਤ ਪੀੜ ਹੁੰਦੀ ਓ, ਹਾਏ ਹਾਏ।
ਭਾਜੀ, ਮੈਨੂੰ ਲੱਗਦਾ ਜ਼ਿਆਦਾ ਹੀ ਕੰਮ ਵੱਧ ਗਿਆ ਵਾ, ਕੋਈ ਗੁੱਝੀ ਸੱਟ ਲੱਗ ਗਈ ਦੀਦੀ ਦੇ। ਆਪਾਂ ਐਂ ਕਰੀਏ, ਹਸਪੀਟਲ ਲੈ ਜਾਈਏ ਦੀਦੀ ਨੂੰ।
ਮੰਮੀ, ਕੀ ਕਰੀਏ ਹੁਣ ਫਿਰ?
ਕਰਨਾ ਕੀ ਆ, ਬਾਹਰ ਗੱਡੀ ਕੱਢ ਤੇ ਇਹਨੂੰ ਲੈ ਕੇ ਜਾ, ਡਾਕਟਰ ਨੂੰ ਵਿਖਾ ਕੇ ਲਿਆ। ਆਪੇ ਦੱਸੂ ਡਾਕਟਰ, ਸਾਨੂੰ ਕੀ ਪਤਾ ਇਹਨੂੰ ਕੀ ਹੋਇਆ ਹੁਣ।
ਚੱਲ ਉੱਠ ਫਿਰ।
ਭਾਜੀ, ਡਾਕਟਰ ਅਮਨ ਕੋਲ ਖੜੇ ਹੋ, ਨਹੀਂ ਤੇ ਮੈਂ ਚੱਲਦੀ ਤੁਹਾਡੇ ਨਾਲ।
ਕੋਈ ਨਹੀਂ, ਉੱਥੇ ਹੀ ਖੜੂੰਗਾ ਮੈਂ।
ਖਲੋ ਜਾ।
ਹਾਏ।
ਧੰਨਵਾਦ, ਧੰਨਵਾਦ ਡਾਕਟਰ ਸਾਹਿਬ। ਠੀਕ, ਚਲੋ ਡਾਕਟਰ ਨੇ ਤੇ ਆਪਣਾ ਕੰਮ ਕਰਤਾ, ਹੁਣ ਮੈਂ ਵੀ ਆਪਣਾ ਕੰਮ ਕਰਦੀ ਜਾ ਕੇ। ਮੰਮੀ।
ਹਾਂ।
ਲਾਓ ਭਲਾ ਫੋਨ ਭਾਜੀ ਨੂੰ। ਕਿੰਨਾ ਟਾਈਮ ਹੋ ਗਿਆ ਵਾ?
ਲਾਉਣੀ ਪੁੱਛਦੀ ਲਾ ਕੇ।
ਕੀ ਦੱਸਿਆ ਭਲਾ ਦੀਦੀ ਦਾ?
ਹੈਲੋ, ਹਾਂ ਹੈਪੀ, ਕੀ ਦੱਸਿਆ ਵਾ?
ਨਹੀਂ, ਉਹਦੇ ਸੱਟ ਵਾਹਵਾ ਲੱਗ ਗਈ ਆ, ਮਹੀਨਾ ਲੱਗ ਜਾਣਾ ਹੁਣ ਉਹਨੂੰ ਠੀਕ ਹੁੰਦਿਆਂ, ਬੈੱਡ ਰੈਸਟ ਕਰਨੀ ਪੈਣੀ ਡਾਕਟਰ ਕਹਿੰਦਾ।
ਅੱਛਾ, ਮਹੀਨਾ ਰੈਸਟ। ਲੈ ਆ ਨਵਾਂ ਹੀ ਪੰਗਾ ਪੈ ਗਿਆ ਈ ਹੁਣ।
ਚੱਲ ਠੀਕ ਹੈ, ਮੈਂ ਦੱਸਦਾ।
ਚੰਗਾ ਫਿਰ।
ਮੰਮੀ, ਕੀ ਕਹਿੰਦੇ?
ਨਹੀਂ, ਕੀ ਕਹਿੰਦੇ ਆ, ਲੱਤ ਤੇ ਕਹਿੰਦਾ ਜ਼ਿਆਦਾ ਸੱਟ ਲੱਗ ਗਈ ਆ ਤੇ ਡਾਕਟਰ ਕਹਿੰਦਾ ਮਹੀਨਾ ਰੈਸਟ ਕਰਨੀ ਪੈਣੀ ਆ।
ਓ ਮੰਮੀ, ਇਹ ਤਾਂ ਕੰਮ ਹੀ ਬੜਾ ਖਰਾਬ ਹੋ ਗਿਆ।
ਤੇ ਜੇ ਨਾ ਰੈਸਟ ਕੀਤੀ ਤੇ ਫਿਰ ਆਪਰੇਸ਼ਨ ਕਰਾਉਣਾ ਪੈਣਾ ਬਾਅਦ ਚ।
ਮੰਮੀ, ਇਹ ਤਾਂ ਕੰਮ ਬੜਾ ਖਰਾਬ ਹੋ ਗਿਆ ਵਾ।
ਤੇ ਹੋਰ ਕੀ ਆ, ਕੋਈ ਨਾ ਕੋਈ ਨਵਾਂ ਹੀ ਕੰਮ ਪੈ ਜਾਂਦਾ।
ਮੰਮੀ, ਮੈਂ ਪਤਾ ਕੀ ਕਹਿਣ ਡਈ ਸੀ?
ਹਾਂ।
ਮੈਂ ਹਾਂ ਵਾਂ, ਇੱਕ ਮਹੀਨਾ ਦੀਦੀ ਨੇ ਤਾਂ ਹੁਣ ਬੈੱਡ ਰੈਸਟ ਕਰਨੀ ਆ, ਉਹਨਾਂ ਤੇ ਕੋਈ ਕੰਮ ਨੂੰ ਹੱਥ ਲਾਉਣਾ ਨਹੀਂ ਹੈਗਾ, ਤੇ ਮੈਂ ਤੇ ਆਪ ਡਿਊਟੀ ਚਲ ਜਾਂਦੀ ਆ, ਤੇ ਸਾਰੀ ਸਿਰਦਰਦੀ ਤੁਹਾਡੇ ਸਿਰ ਤੇ ਪੈ ਜਾਣੀ ਜੇ। ਤੁਹਾਨੂੰ ਸੇਵਾ ਕਰਨੀ ਪੈਣੀ ਦੀਦੀ ਦੀ, ਤੁਹਾਨੂੰ ਸਾਂਭਣਾ ਪੈਣਾ ਵਾ। ਮੈਂ ਤੇ ਤੁਹਾਨੂੰ ਇਹ ਕਹਿਣ ਡਈ ਆ, ਭਾਜੀ ਨੂੰ ਕਹੋ ਉਧਰ ਹੀ ਉਹਦੇ ਪੇਕੇ ਪੈਂਦੇ ਨਾ ਹਸਪੀਟਲ ਵਾਲੀ, ਉਹਨੂੰ ਉਧਰ ਹੀ ਛੱਡ ਆਉਣ, ਕਿੱਥੇ ਉਹਦੀ ਇੰਨੀ ਸਿਰ ਖਪਾਈ ਕਰੋਗੇ?
ਆਹ ਨਹੀਂ ਆਹ ਤੂੰ ਸਲਾਹ ਹੀ ਬੜੀ ਵਧੀਆ ਦੇ ਦਿੱਤੀ। ਮੇਰਾ ਤਾਂ ਕਚੁੰਬਰ ਨਿਕਲ ਜਾਣਾ ਸੀ, ਸਾਰਾ ਦਿਨ ਮੈਂ ਕੰਮ ਕਰਦੀ ਰਹਿਣਾ ਸੀ, ਕਦੀ ਉਹਨੂੰ ਤੱਤਾ ਦੇ, ਕਦੀ ਉਹਨੂੰ ਠੰਡਾ ਦੇ, ਕਦੀ ਦਵਾਈ ਦੇ।
ਹੋਰ
ਮੈਂ ਇਸ ਤਰ੍ਹਾਂ ਹੀ ਕਹਿੰਦੀ ਹੈਪੀ ਨੂੰ, ਉਧਰ ਹੀ ਛੱਡ ਆਉਂਦਾ ਉਹਨੂੰ।
ਮੇਰਾ ਤੇ ਆਪ ਨਹੀਂ ਟਾਈਮ ਲੱਗਣਾ, ਮੈਂ ਤੇ ਆਪ ਡਿਊਟੀ ਚਲ ਜਿਆ ਕਰਨਾ।
ਤੇ ਨਾਲੇ ਹਸਪੀਟਲ ਲਾਗੇ ਪੈਂਦਾ ਉਹਦੇ ਪੇਕਿਆਂ ਦੇ, ਆਪੇ ਉੱਥੋਂ ਲੈ ਜਾ ਕਰਨਗੇ ਦਵਾਈ ਦਵਾਉਣ।
ਕਰੋ ਕਰੋ ਮੰਮੀ, ਫੋਨ ਭਾਜੀ ਨੂੰ ਕਰ ਦੋ, ਉਹਨਾਂ ਕੇ ਘਰੇ ਨਾ ਆਇਓ, ਸਿੱਧਾ ਉਧਰ ਹੀ ਚੱਲ ਜਾਓ, ਉਧਰ ਹੀ ਛੱਡ ਕੇ ਆਓ।
ਆਹ ਵਧੀਆ ਕਹਿ ਤਾ ਈ ਤੂੰ ਮੈਨੂੰ ਦੱਸਤਾ ਈ।
ਕਿੱਥੇ ਇੰਨੀ ਸੇਵਾ ਕਰਦੇ ਰਹੋਗੇ ਉਹਦੀ?
ਹੈਪੀ, ਮੈਂ ਕਹਿਣ ਡਈ ਹਾਂ, ਇਹਨੂੰ ਮਹੀਨਾ ਡਾਕਟਰ ਨੇ ਰੈਸਟ ਦੱਸੀ ਆ ਨਾ, ਤੇ ਇੱਥੇ ਪੋਤੇ ਦੀ ਰੈਸਟ ਹੋਣੀ ਨਹੀਂ ਆ, ਤੇ ਤੂੰ ਇਸ ਤਰ੍ਹਾਂ ਕਰ, ਤੇ ਇਹਨਾਂ ਦੇ ਪੇਕੇ ਛੱਡ ਆ।
ਹੈਂ, ਪੇਕੇ?
ਆਹੋ, ਨਾਲੇ ਦੀ ਰੈਸਟ ਹੋ ਜਾਊਗੀ, ਦਵਾਈ ਦਵਾਈ ਲੈ ਆਇਆ ਕਰਨਗੇ ਲਾਗੋਂ ਜਾ ਕੇ, ਇੱਥੋਂ ਦੂਰ ਪੈ ਜਾਂਦਾ ਵਾ।
ਚੱਲ ਠੀਕ ਹੈ ਮੰਮੀ, ਜਿੱਦਾਂ ਤੂੰ ਕਹਿੰਦੀ ਆ ਉਦਾਂ ਹੀ ਫਿਰ ਮੈਂ ਕਰ ਲੈਂਦਾ, ਛੱਡ ਆਉਂਦਾ ਇਹਨੂੰ ਪੇਕੇ ਮੈਂ।
ਆਹ ਛੱਡਿਆ ਛੱਡਿਆ।
ਹੁਣ ਲਿਆਉ ਇਹਨਾਂ ਦੀ ਅਕਲ ਟਿਕਾਣੇ, ਹੁਣ ਲੱਗੂ ਪਤਾ ਇਹਨਾਂ ਨੂੰ ਨੌ ਚੀਜ਼ ਕੀ ਹੁੰਦੀ ਹੈ।